ਮਿੱਤਰੋ, ਆਹ ਜਿਹੜੀ ਖੁਰਾਕ ਰਗੜੀ ਜਾ ਰਹੀ ਹੈ ਨਾ, ਕਹਿੰਦੇ ਇਹ ਅਫਗਾਨ ਤੋਂ ਆਉਂਦੀ ਹੈ ਤੇ ਜਿਹਨੇ ਇਹ ਖਾ ਲਈ ਨਾ, ਉਹ ਯਾਦ ਹੀ ਰੱਖਦਾ, ਦੁੱਖ ਹੀ ਤੋੜ ਦਿੰਦੀ ਹੈ। ਕਹਿੰਦੇ 60 ਸਾਲਾਂ ਦੀ ਉਮਰ ਦੇ ਵਿੱਚ ਵੀ ਨਾ 30 ਸਾਲਾਂ ਵਾਲਾ ਜੋਸ਼ ਆ ਜਾਂਦਾ, ਇੰਨੀ ਬੰਦੇ 'ਚ ਜਾਨ ਆ ਜਾਂਦੀ ਹੈ। ਕੋਈ ਕਮਜ਼ੋਰੀ ਵਗੈਰਾ ਨਾ ਤਾਂ ਛੂਹ ਮੰਤਰ ਹੀ ਹੋ ਜਾਂਦੀ ਹੈ। ਤੇ ਬਈ ਕਿਸੇ ਨੇ ਤਿਆਰ ਵੀ ਕਰਵਾਉਣੀ ਹੈ ਨਾ, ਤਾਂ ਵੈਦ ਸਾਹਿਬ ਅੱਖਾਂ ਸਾਹਮਣੇ ਵੀ ਤਿਆਰ ਕਰਕੇ ਦੇ ਦੇਣਗੇ। ਤੁਸੀਂ ਆਪਦਾ ਸਮਾਨ ਵੀ ਲਿਆ ਕੇ ਦੇਣਾ ਤਾਂ ਵੀ ਤੁਹਾਨੂੰ ਤਿਆਰ ਕਰਕੇ ਦੇ ਦੇਣਗੇ। ਤੇ ਇੱਕ ਗੱਲ ਹੋਰ, ਇਹ ਬਵਾਸੀਰ ਦੀ ਫ੍ਰੀ ਦਵਾਈ ਵੀ ਦਿੰਦੇ ਆ। ਸੋ ਕਿਸੇ ਨੇ ਵੀ ਫ੍ਰੀ ਦਵਾਈ ਲੈਣੀ ਹੈ ਨਾ, ਇਹਨਾਂ ਤੋਂ ਲੈ ਸਕਦੇ ਆ। ਨੰਬਰ ਆਪਾਂ ਅੱਗੇ ਵੀਡੀਓ ਦੇ ਵਿੱਚ ਦਿੱਤਾ ਹੋਇਆ, ਐਡਰੈਸ ਵੀ ਦਿੱਤਾ ਹੋਇਆ ਹਨਾ, ਜਿਹਨੇ ਵੀ ਹੁਣ ਆ ਸਕਦਾ। ਬਈ ਕਮਜ਼ੋਰੀ ਕਮਜ਼ੋਰੀ ਤਾਂ ਨਾ ਛੂਹ ਮੰਤਰੀ ਹੋ ਜੂਗੀ। ਤੇ ਆਓ ਕਰਦੇ ਹਾਂ ਵੈਦ ਸਾਹਿਬ ਨਾਲ ਗੱਲਬਾਤ। ਅੱਜ ਆਪਾਂ ਲੁਧਿਆਣੇ ਪਹੁੰਚੇ ਆ ਵੈਦ ਖਰੈਤੀ ਲਾਲ ਆਯੁਰਵੈਦਿਕ ਸੈਂਟਰ ਦੇ ਵਿੱਚ। ਸੋ ਆਪਾਂ ਵੈਦ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਬਹੁਤ ਵਧੀਆ ਸਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਕਵਰੇਜ ਕਰਨ ਆਏ।
ਜੀ।
ਹਾਂਜੀ, ਹੁਕਮ ਕਰੋ ਸਰ।
ਸਰ, ਇੱਕ ਤਾਂ ਜਿਵੇਂ ਬਵਾਸੀਰ ਦੀ ਗੱਲ ਕਰਦੇ ਹਾਂ, ਕਿਉਂਕਿ ਮੈਨੂੰ ਖੁਦ ਨੂੰ ਵੀ ਸਮੱਸਿਆ ਹੈ, ਮੈਂ ਵੀ ਕਈ ਥਾਵਾਂ ਤੋਂ ਦਵਾਈ ਲੈਤੀ ਹੈ, ਮੈਨੂੰ ਆਰਾਮ ਨਹੀਂ ਆਇਆ। ਮਤਲਬ ਬਵਾਸੀਰ ਜਾਂ ਭਗੰਦਰ ਹੀ ਹੈ ਵੈਸੇ, ਉਹਦੇ ਲਈ ਜਿਵੇਂ ਦਵਾਈ ਤੁਹਾਡੇ ਤੋਂ ਲੈਣੀ ਹੋਵੇ ਤਾਂ ਫ੍ਰੀ ਮਿਲ ਜੂ ਸਰ?
ਠੀਕ। ਦੇਖੋ ਜੀ, ਉਹਦੀ ਦਵਾਈ ਚਾਹੇ ਬਵਾਸੀਰ ਹੈ, ਚਾਹੇ ਭਗੰਦਰ ਹੈ, ਚਾਹੇ ਫਿਸ਼ਰ ਹੈ, ਉਹਦੀ ਦਵਾਈ ਬਿਲਕੁਲ ਫ੍ਰੀ ਹੈ, ਕੋਈ ਵੀ ਪੈਸਾ ਨਹੀਂ ਹੈ।
ਅੱਛਾ ਜੀ।
1 ਰੁਪਿਆ ਆਪਾਂ ਚਾਰਜ ਨਹੀਂ ਕਰਦੇ।
ਜੀ।
50-60 ਸਾਲ ਹੋ ਗਏ ਸਾਨੂੰ ਉਹ ਸੇਵਾ ਕਰਦੇ।
ਜੀ।
ਦਵਾਈ ਆਪਾਂ ਖੁਦ ਖਰੀਦ ਕੇ ਲੈ ਕੇ ਆਉਂਦੇ ਹਾਂ, ਪਰ ਅੱਗੇ ਆਪਾਂ ਫ੍ਰੀ ਦਿੰਦੇ ਹਾਂ, ਉਹ ਸਾਡੇ ਵੱਲੋਂ ਇੱਕ ਸੇਵਾ ਹੈ।
ਨਹੀਂ, ਉਹਦਾ ਫਿਰ ਸਰ ਕਾਰਨ ਕੀ ਆ? ਤੁਸੀਂ ਕੋਲੋਂ ਪੈਸੇ ਪੱਲਿਓਂ ਕਾਹਤੋਂ ਪਾਈ ਜਾਂਦੇ? ਦਵਾਈ ਨਕਲੀ ਤਾਂ ਨਹੀਂ ਕਿਤੇ ਹੈ? ਤਾਂ ਅਸਲੀ।
ਸਰ ਦੇਖੋ, ਅਗਰ ਇੱਕ ਫ੍ਰੀ ਦੀ ਦਵਾਈ ਮਿਲ ਰਹੀ ਹੈ, ਉਹ ਆਪਾਂ ਨਕਲੀ ਵੀ ਕਿਉਂ ਦਵਾਂਗੇ? ਸਾਨੂੰ ਕੀ ਫਾਇਦਾ ਹੋਏਗਾ? ਉਹ ਦਵਾਈ ਬਿਲਕੁਲ ਫ੍ਰੀ ਹੈ ਜੀ, ਸਾਡੇ ਮਤਲਬ ਕਿ ਪੁਸ਼ਤਾਂ ਤੋਂ ਚਲਦੀ ਆ ਰਹੀ ਹੈ, ਸਾਡੀ ਪੀੜ੍ਹੀਆਂ ਤੋਂ ਚਲਦੀ ਆ ਰਹੀ ਹੈ। ਮੈਂ ਤੀਸਰੀ ਪੀੜ੍ਹੀ ਵਾ ਜਿਹੜਾ ਉਹ ਦਵਾਈ ਫ੍ਰੀ ਦੇ ਰਿਹਾ ਵਾ।
ਅੱਛਾ ਜੀ।
ਹਾਂਜੀ।
ਤੇ ਬਹੁਤ ਲੋਕ ਲਿਜਾਂਦੇ ਹੋਣਗੇ ਸਰ?
ਬਹੁਤ ਲੋਕ ਲੈ ਕੇ ਜਾਂਦੇ ਆ, ਲੋਕਾਂ ਦਾ ਜਿਨ੍ਹਾਂ ਦਾ ਡਾਕਟਰ ਕਹਿ ਦਿੰਦੇ ਆ ਆਪਰੇਸ਼ਨ ਹੋਣਾ, 30-40 ਹਜ਼ਾਰ ਰੁਪਏ ਆਪਰੇਸ਼ਨ ਤੇ ਲੱਗਦਾ, ਉਹ ਚੌਥੇ ਦਿਨ ਠੀਕ ਹੋ ਜਾਂਦੇ ਆ।
ਤੇ ਜੇ ਮੈਂ ਵੀ ਸਰ ਕਹਾਂ ਤਾਂ ਮੈਂ ਵੀ ਠੀਕ ਹੋ ਸਕਦਾ ਜੀ?
ਬਿਲਕੁਲ ਠੀਕ ਹੋ ਜਾਊਗਾ, ਚੌਥੇ ਦਿਨ ਤੁਸੀਂ ਠੀਕ ਹੋ ਜਾਊਗਾ, ਚਾਹੇ 10 ਸਾਲ ਪੁਰਾਣੀ ਬਵਾਸੀਰ ਹੋਵੇ।
ਚਲੋ, ਜੇ ਸਰ ਮੈਂ ਠੀਕ ਹੋ ਗਿਆ ਤਾਂ ਮੈਂ ਤੁਹਾਡੀ ਸਪੈਸ਼ਲ ਐਡ ਵੀ ਕਰੂੰਗਾ ਕਿ ਆਹ ਵੈਦ ਸਾਹਿਬ ਤੋਂ ਮੈਂ ਫ੍ਰੀ ਦੇ ਵਿੱਚ ਦਵਾਈ ਲੈ ਕੇ ਆਇਆ ਸੀ।
ਬਿਲਕੁਲ ਜੀ, ਐਡ ਨਹੀਂ ਕਰੋਗੇ ਤੁਸੀਂ, ਲੋਕਾਂ ਦਾ ਭਲਾ ਕਰੋਗੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਜਿਨ੍ਹਾਂ ਨੂੰ ਬਵਾਸੀਰ ਹੈ 5 ਸਾਲ ਤੋਂ, 10 ਸਾਲ ਤੋਂ, ਕਈ ਆਪਰੇਸ਼ਨ ਕਰਵਾ ਚੁੱਕੇ ਹੈ, ਫਿਰ ਬਵਾਸੀਰ ਹੋ ਗਈ ਹੈ, ਇਹ ਉਹਨਾਂ ਦਾ ਤੁਸੀਂ ਭਲਾ ਕਰੋਗੇ।
ਹਾਂਜੀ। ਤੇ ਇਹ ਸਰ ਜਿਹੜੀ ਦਵਾਈ ਹੁੰਦੀ ਹੈ, ਇਹ ਅੰਗਰੇਜ਼ੀ ਹੁੰਦੀ ਹੈ ਜਾਂ ਕਿਹੜੀ ਦਵਾਈ ਹੁੰਦੀ ਹੈ ਜੀ?
ਇਹ ਪਿਓਰ ਆਯੁਰਵੈਦਿਕ ਦਵਾਈ ਹੈ।
ਜੀ।
ਸਵੇਰੇ ਸ਼ਾਮ 2 ਵਾਰ ਖਾਣੀ ਹੁੰਦੀ ਹੈ।
ਜੀ।
ਖੱਟੀਆਂ ਤਲੀਆਂ ਚੀਜ਼ਾਂ ਦਾ ਪਰਹੇਜ਼ ਕਰਨਾ, ਸਪਾਈਸੀ ਚੀਜ਼ਾਂ ਦਾ ਪਰਹੇਜ਼ ਕਰਨਾ ਬਸ, ਬਾਕੀ ਕੁਝ ਵੀ ਖਾਓ, ਚੌਥੇ ਦਿਨ ਬਵਾਸੀਰ ਠੀਕ ਹੋ ਜਾਂਦੀ, ਬਿਲਕੁਲ ਠੀਕ ਹੋ ਜਾਂਦੀ।
ਜੀ। ਬਿਲਕੁਲ ਜੀ। ਤੇ ਇੱਕ ਸਰ ਆਪਣੇ ਮਰਦਾਨਾ ਕਮਜ਼ੋਰੀ, ਜਿਹੜੀ ਕਿ ਬਹੁਤ ਬੰਦੇ ਕਹਿੰਦੇ ਕਿ ਬਿਮਾਰੀ ਕੋਈ ਹੈ ਨਹੀਂ, ਹਊਆ ਹੈ, ਜਾਂ ਬਹੁਤ ਲੋਕ ਕਹਿੰਦੇ ਕਿ ਇਹ ਤਾਂ ਬਹੁਤ ਵੱਡੀ ਬਿਮਾਰੀ ਹੈ, ਸਮੱਸਿਆ ਹੈ ਨਾ ਨੌਜਵਾਨੀ ਨੂੰ, ਤੇ ਸਾਇੰਟੀਫਿਕ ਜਾਂ ਕਹਿੰਦੇ ਸਾਈਕੋ ਬਿਮਾਰੀ ਵੀ ਇਹਨੂੰ ਕਿਹਾ ਜਾਂਦਾ ਕਿ ਬਹੁਤਿਆਂ ਨੂੰ ਸਮੱਸਿਆ ਹੁੰਦੀ ਨਹੀਂ ਪਰ ਉਹਨਾਂ ਨੂੰ ਲੱਗਦਾ ਕਿ ਹੈਗੀ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਮਰਦਾਨਾ ਕਮਜ਼ੋਰੀ?
ਜਨਾਬ ਜੀ, ਜਿਵੇਂ ਤੁਸੀਂ ਕਿਹਾ ਨਾ ਕਿ ਬਿਮਾਰੀ ਹੈ ਨਹੀਂ, ਹਊ ਹੈ, ਹਊਆ ਲੋਕ ਬਣਾ ਦਿੰਦੇ ਆ।
ਜੀ।
ਠੀਕ ਹੈ ਨਾ? ਇੰਨੀ ਬਿਮਾਰੀ ਹੁੰਦੀ ਨਹੀਂ, ਉਹਨੂੰ ਹਊਆ ਬਣਾ ਦਿੰਦੇ ਆ। ਛੋਟੀ ਮੋਟੀ ਬਿਮਾਰੀ ਹੁੰਦੀ, ਬੰਦਾ ਘਰ ਦੇ ਵਿੱਚ ਹੀ ਆਪਣੇ ਉਪਚਾਰ ਕਰਕੇ, ਦੇਸੀ ਉਪਚਾਰ ਕਰਕੇ, ਆਪਣੇ ਬਜ਼ੁਰਗਾਂ ਦੀ ਸਲਾਹ ਲੈ ਕੇ ਠੀਕ ਹੋ ਸਕਦਾ ਹੈ। ਪਰ ਉਹ ਕੀ ਕਰਦੇ ਆ, ਵੈਦਾਂ ਹਕੀਮਾਂ ਦੇ ਕੋਲ ਜਾਂਦੇ ਆ, ਉਹ ਉਹਨਾਂ ਨੂੰ ਵਹਿਮ ਪਾ ਦਿੰਦੇ ਆ, ਲੈ ਤੂੰ ਤੇ ਤੇਰੇ ਤੇ ਸ਼ੁਕਰਾਣੂ ਨਿਲ ਹੋ ਗਏ ਆ ਤੇ ਵਧਣੇ ਨਹੀਂ, ਇਹ ਮਤਲਬ ਕਿ ਕਈ ਤਰ੍ਹਾਂ ਦੇ ਵਹਿਮ ਪਾ ਕੇ ਉਹਨਾਂ ਨੂੰ ਹੋਰ ਬਿਮਾਰ ਕਰ ਦਿੰਦੇ ਆ।
ਜੀ।
ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਕਦੇ ਉਹ 5000 ਦੀ ਦਵਾਈ, 10,000 ਦੀ ਦਵਾਈ, ਅਗਲਾ ਮਤਲਬ ਕਿ ਆਪਣਾ ਪੈਸਾ ਤੇ ਖਰਾਬ ਕਰਦਾ ਹੀ ਕਰਦਾ ਹੈ, ਪਰ ਇੱਕ ਆਪਣੇ ਸਰੀਰ ਵੀ ਖਰਾਬ ਕਰ ਰਿਹਾ। 84 ਲੱਖ ਜੂਨ ਤੋਂ ਬਾਅਦ ਇਨਸਾਨੀ ਜਾਮਾ ਮਿਲਦਾ ਹੈ, ਠੀਕ ਹੈ ਨਾ? ਆਪਾਂ ਨੂੰ ਇਹ ਹੁੰਦਾ ਹੈ ਕਿ ਤੰਦਰੁਸਤ ਰਵੇ ਬੰਦਾ, ਠੀਕ ਹੈ, ਪਰ ਉਹ ਦਵਾਈਆਂ ਖਾ ਖਾ ਕੇ, ਖਾ ਖਾ ਕੇ ਆਪਣਾ ਸਰੀਰ ਹੋਰ ਖਰਾਬ ਕਰੀ ਜਾਂਦਾ ਹੈ।
ਜੇ ਸਰ ਆਪਾਂ ਗੱਲ ਕਰੀਏ, ਤੁਹਾਡੇ ਕੋਲੇ ਮਰਦਾਨਾ ਕਮਜ਼ੋਰੀ ਦੀ ਕਿਹੜੀ ਦਵਾਈ ਮਿਲਦੀ ਹੈ, ਕਿਹੜਾ ਨੁਸਖਾ ਮਿਲਦਾ, ਉਹ ਤੁਸੀਂ ਦੱਸ ਵੀ ਸਕਦੇ ਹੋ ਲੋਕਾਂ ਨੂੰ?
ਦੇਖੋ ਜੀ, ਮੈਂ ਤੇ ਸਿਰਫ ਵੈਦ ਖੈਰਾਤੀ ਲਾਲ ਆਯੁਰਵੈਦਿਕ ਸੈਂਟਰ ਦੇ ਵਿੱਚ ਇਹ ਫੈਸਿਲਿਟੀ ਹੈ ਕਿ ਮੈਂ ਦਵਾਈਆਂ ਲਿਖਾ ਦਿੰਦਾ ਵਾਂ, ਮੇਰੇ ਮਰੀਜ਼ ਦਵਾਈਆਂ ਲੈ ਕੇ ਆਉਂਦੇ ਆ। ਹੁਣ ਇਹ ਕੋਈ ਮੇਰੇ ਸੱਜਣ ਮਿੱਤਰ ਹੈ, ਕਾਫੀ ਪੁਰਾਣਾ ਮੇਰਾ ਪਿਆਰ ਹੈ, ਅਮਰੀਕਾ ਰਹਿੰਦੇ ਆ ਯੂਬਾ ਸਿਟੀ ਦੇ ਵਿੱਚ, ਉਹਨਾਂ ਦੇ ਰਿਲੇਟਿਵ ਆ ਰਹੇ ਆ। ਇਹ ਉਹਨਾਂ ਦੀਆਂ ਦਵਾਈਆਂ ਇਹ ਤਦ ਖੁੱਲਣਗੇ ਜਦੋਂ ਮੇਰੇ ਸਾਹਮਣੇ ਆ ਕੇ ਬੈਠਣਗੇ ਤੇ ਆਪਣੀ ਹੱਥੀਂ ਖੋਲਣਗੇ, ਕਿਉਂਕਿ ਦਵਾਈਆਂ ਸਾਰੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ, ਕਾਮਚੂੜਾ ਮਨੀ ਰਾਸੇ, ਚਾਂਦੀ ਦੀ ਭਸਮ ਹੈ, ਮੋਤੀ ਪਿਸ਼ਟੀ ਹੈ, ਸਿੱਧ ਮਕਰ ਧਵਜ ਰਸ ਹੈ, ਰਸਰਾਜ ਰਸ ਹੈ, ਵਸੰਤ ਕੁਸਮਕ ਰਸ ਹੈ, ਠੀਕ ਨਾ, ਦਿਵਿਆ ਰਸਾਇਣ ਹੈ, ਮਨਮਥ ਰਸ ਹੈ, ਪੁਸ਼ਦਨਵਾ ਰਸ ਹੈ। ਇਹ ਸਾਰੇ ਰਸ ਰਸਾਇਣ ਇਹ ਉਦੋਂ ਖੁੱਲਣਗੇ ਜਦੋਂ ਹੁਣ ਉਹਨਾਂ ਨੇ ਮੇਰੇ ਕੋਲ 4 ਵਜੇ ਪਹੁੰਚਣਾ, ਜਦੋਂ ਮੇਰੇ ਕੋਲ ਪਹੁੰਚਣਗੇ ਉਹਨਾਂ ਦੇ ਸਾਹਮਣੇ ਦਵਾਈਆਂ ਖੁੱਲਣਗੀਆਂ, ਸਾਹਮਣੇ ਬਣਨਗੀਆਂ।
ਅੱਛਾ, ਵੀ ਕੋਈ ਵੀ ਜਿਹੜੇ ਬੰਦੇ ਨੂੰ ਐਂ ਲੱਗਦਾ ਕਿ ਵੈਦ ਪਤਾ ਨਹੀਂ ਕੀ ਰਗੜ ਕੇ ਦੇ ਦੂ, ਉਹ ਤੁਹਾਡੇ ਕੋਲੇ ਆਵੇ, ਤੁਹਾਡੇ ਆਪਣੇ ਸਾਹਮਣੇ ਦਵਾਈ ਰਗੜਾ ਕੇ ਬਣਵਾ ਕੇ ਲੈ ਜਾਵੇ।
ਬਿਲਕੁਲ ਬਿਲਕੁਲ, ਸਾਹਮਣੇ ਹੀ ਦਵਾਈ ਤਿਆਰ ਹੋਏਗੀ ਉਹਨਾਂ ਦੇ। ਇਹ ਸਾਰੇ ਸੀਲ ਹੈ ਨਾ, ਜਿਵੇਂ ਤੁਸੀਂ ਬਸੰਤ ਕੁਸਮਕ ਰਸ, ਇੱਥੇ ਅਗਰ ਰੇਟ ਲਿਖਿਆ ਹੋਇਆ ਹੈ, ਇਹ 2300-2400 ਰੁਪਏ ਦੀ ਹੈ, ਉਹਨਾਂ 2500 ਰੁਪਏ ਦੀ ਡੱਬੀ ਹੈ, ਠੀਕ ਹੈ ਨਾ? ਇਹ ਅਗਰ ਇਹ ਦੇਖੋ ਤੁਹਾਡੇ ਸਾਹਮਣੇ ਇਹ ਸੀਲ ਪੈਕ ਹੈ, ਠੀਕ ਹੈ ਨਾ? ਇਹ ਸੀਲ ਪੈਕ ਹੈ, ਉਦੋਂ ਖੁੱਲਣੀ ਹੈ ਜਦੋਂ ਉਹਨਾਂ ਨੇ ਮੇਰੇ ਕੋਲ ਇੱਥੇ ਆਣਾ ਹੈ। ਆਪਣੀ ਹੱਥੀਂ ਖੋਲਣਗੇ, ਆਪਣੀ ਹੱਥੀਂ ਪੀਸਣਗੇ, ਉਹਨਾਂ ਦੇ ਸਾਹਮਣੇ ਦਵਾਈ ਤਿਆਰ ਹੋਏਗੀ।
ਕਿਸੇ ਵੀ ਕਿਸਮ ਦੀ ਦਵਾਈ ਹੋਵੇ, ਇਕੱਲੀ ਇਹ ਕਮਜ਼ੋਰੀ ਦੀ ਨਹੀਂ, ਹੋਰ ਵੀ ਕਾਸੇ ਦੀ ਦਵਾਈ ਹੋਵੇ?
ਕਿਸੇ ਵੀ ਕਿਸਮ ਦੀ ਦਵਾਈ ਹੋਵੇ, ਮੈਨੂੰ ਫੋਨ ਕਰਨ, ਮੈਂ ਦਵਾਈਆਂ ਲਿਖਾਵਾਂਗਾ, ਦਵਾਈਆਂ ਲੈ ਕੇ ਆ ਜਾਣ, ਉਹਨਾਂ ਦੇ ਸਾਹਮਣੇ ਦਵਾਈ ਤਿਆਰ ਹੋ ਜਾਏਗੀ। ਹੁਣ ਇਹ ਮਜੂਨ ਤਿਆਰ ਹੋ ਰਿਹਾ, ਠੀਕ ਹੈ ਨਾ? ਇਹ ਮਜੂਨ ਤਿਆਰ ਕੀਤਾ ਹੈ, ਅਫਗਾਨਿਸਤਾਨ ਦਾ ਮਜੂਨ ਹੈ। ਇਹ ਬਹੁਤ ਹੀ ਮਤਲਬ ਕਿ ਮਰਦਾਨਾ ਕਮਜ਼ੋਰੀ ਕਾਰਗਰ ਹੈ। ਇਹ ਸਾਰਾ ਸਮਾਨ ਪੀਸ ਕੇ ਇਹਦੇ ਵਿੱਚ ਪੈਣਾ।
ਠੀਕ ਹੈ ਜੀ।
ਹਾਂਜੀ, ਫਿਰ ਇਹ ਮਜੂਨ ਤਿਆਰ ਹੋਣਾ ਹੈ। ਸ਼ੂਗਰ ਤੋਂ ਆਈ ਕਮਜ਼ੋਰੀ ਹੋਵੇ, ਨਸ਼ੇ ਤੋਂ ਆਈ ਕਮਜ਼ੋਰੀ ਹੋਵੇ, ਬਚਪਨ ਦੀ ਗਲਤੀਆਂ ਤੋਂ ਆਈ ਕਮਜ਼ੋਰੀ ਹੋਵੇ, ਕੋਈ ਵੀ ਕਾਰਨ ਹੋਵੇ ਮਰਦਾਨਾ ਕਮਜ਼ੋਰੀ ਦਾ, ਬੰਦਾ 40 ਦਿਨ ਹੈ, 1 ਕਿਲੋ ਖਵਾਈ ਦਾ 40 ਦਿਨ ਚੱਲਦਾ ਹੈ। ਉਹ 40 ਦਿਨਾਂ 'ਚ ਬੰਦਾ ਐ ਹੋ ਜਾਂਦਾ ਜਿਵੇਂ ਚਾਹੇ 60 ਸਾਲ ਉਮਰ ਹੈ, 70 ਸਾਲ ਉਮਰ ਹੈ, ਉਹ ਇਦਾਂ ਹੋ ਜਾਏਗਾ ਜਿਵੇਂ 20-25 ਸਾਲ ਦੀ ਉਮਰ ਹੈ।
ਜਵਾਨੀ ਇੱਕ ਤਰ੍ਹਾਂ ਨਾਲ ਵਾਪਸ ਮੁੜ ਆਉਂਦੀ ਹੈ।
ਬਿਲਕੁਲ ਬਿਲਕੁਲ, ਉਹੀ ਜੋਸ਼ ਆਏਗਾ, ਉਹੀ ਪਾਵਰ ਆਏਗੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਦਵਾਈ ਸਰ ਵੈਸੇ ਲੈਣੀ ਹੋਵੇ ਤਾਂ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦਾ ਬੰਦਾ ਲੈ ਸਕਦਾ?
ਦੇਖੋ, ਇਹ ਜਿਹੜੀ ਦਵਾਈ ਹੈ, ਜਿਵੇਂ ਕਿ ਇਹ ਜੜੀ ਬੂਟੀਆਂ ਪਈ ਹੈ, ਅਗਰ 30 35 ਸਾਲ ਦੀ ਉਮਰ ਹੈ, ਠੀਕ ਹੈ ਨਾ, ਫਿਰ ਆਪਾਂ ਉਹਨੂੰ ਜੜੀ ਬੂਟੀਆਂ ਤੋਂ ਫਾਰਮੂਲਾ ਤਿਆਰ ਕਰਕੇ ਦੇਈਦਾ।
ਜੀ ਜੀ।
ਅਗਰ ਉਹਨਾਂ ਦੀ ਦਿੱਕਤ ਉਮਰ ਵੱਧ ਏ ਤੇ ਦਿੱਕਤ ਜ਼ਿਆਦਾ ਆ ਰਹੀ ਹੈ 50% ਤੋਂ ਉੱਪਰ ਉੱਪਰ, ਫਿਰ ਆਪਾਂ ਉਹਨਾਂ ਨੂੰ ਰਸ ਰਸਾਇਣ ਦੇਈਦੇ ਹੈ, ਰਸ ਰਸਾਇਣ ਹੈ, ਠੀਕ ਹੈ।
ਜੀ।
ਫਿਰ ਆਪਾਂ ਨੂੰ ਰਸ ਰਸਾਇਣ ਤਿਆਰ ਕਰਕੇ ਦੇਈਦੇ, ਸਾਰੇ ਰਸ ਰਸਾਇਣ ਹੈ। ਅਗਰ ਉਸ ਤੋਂ ਵੱਧ ਮਤਲਬ ਕਿ ਉਮਰ ਹੈ, ਉਮਰ 60 ਸਾਲ ਹੈ, 70 ਸਾਲ ਹੈ, 75 ਸਾਲ ਹੈ, ਦਿੱਕਤ ਬਹੁਤ ਜ਼ਿਆਦਾ ਆਉਂਦੀ ਪਈ ਹੈ, 3-4 ਸਾਲ ਤੋਂ ਸੰਭੋਗ ਹੀ ਨਹੀਂ ਕੀਤਾ ਉਹਨਾਂ ਨੇ, ਫਿਰ ਆਪਾਂ ਉਹਨਾਂ ਨੂੰ ਮਜੂਨ ਦੇਈਦੀ ਹੈ, ਜਿਵੇਂ ਕਿ ਮਜੂਨ ਮੁਗਲਈਜ਼ ਜਵਾਰ ਵਾਲਾ, ਠੀਕ ਨਾ, ਮਜੂਨ ਪਿਆਜ਼ਾ, ਲਬੂਬ ਕਬੀਰ, ਠੀਕ ਨਾ, ਖਮੀਰਾ ਗੋਜਬਾਨ ਅੰਬਰੀ ਜਵਾਰ ਵਾਲਾ। ਇਹ ਮਜੂਨ ਹੁੰਦੇ ਯੂਨਾਨੀ ਆਈਟਮ ਹੈ, ਠੀਕ ਨਾ, ਹਮਦਰਦ ਕੰਪਨੀ ਦੀ ਹੈ, ਵਧੀਆ ਵਧੀਆ ਬ੍ਰਾਂਡ ਦਾ ਆਪਾਂ ਸਮਾਨ ਸਾਰਾ ਹਮਦਰਦ ਦਾ ਪਿਆ। ਜਿਹੜੇ ਰਸ ਰਸਾਇਣ ਹੈ ਸ਼ਰਮਾਊ ਕੰਪਨੀ ਦੇ ਹੈ, ਠੀਕ ਨਾ। ਇਹ ਜਿਹੜਾ ਬਸੰਤ ਕੁਸਮ ਜਾਂ ਇਹ ਮਨਮਥ ਰਸ ਹੈ ਵਿਆਸ ਕੰਪਨੀ ਦਾ। ਕੋਈ ਹਰ ਇੱਕ ਕੰਪਨੀ 'ਚ ਕੋਈ ਨਾ ਕੋਈ ਚੀਜ਼ ਸਪੈਸ਼ਲ ਹੁੰਦੀ ਹੈ, ਜਿਹੜੀ ਚੀਜ਼ ਉਹਨਾਂ ਦੀ ਸਪੈਸ਼ਲ ਹੈ ਉਹੀ ਲਿਆ ਕੇ ਤੇ ਉਹਦਾ ਫਾਰਮੂਲਾ ਤਿਆਰ ਕਰਕੇ ਫਿਰ ਆਪਾਂ ਮਰੀਜ਼ ਨੂੰ ਦੇਈਦੀ ਹੈ।
ਜੀ।
ਜੇ ਮਤਲਬ ਕਿ ਉਹਨਾਂ ਅਗਰ ਉਹ ਖੁਦ ਲੈ ਕੇ ਆਉਣਾ ਚਾਹੁੰਦੇ ਆ ਤਾਂ ਮੈਂ ਉਹਨਾਂ ਨੂੰ ਦਵਾਈਆਂ ਲਿਖਾ ਦਿੰਦਾ ਵਾ ਫੋਨ ਤੇ, ਉਹ ਆਪਣੀ ਖਰੀਦ ਕੇ ਲੈ ਆਉਂਦੇ ਆ ਲੁਧਿਆਣੇ, ਲੁਧਿਆਣੇ ਆ ਕੇ ਉਹਨਾਂ ਦੇ ਸਾਹਮਣੇ ਦਵਾਈ ਤਿਆਰ ਕਰਕੇ ਦੇ ਦਈਦੀ ਹੈ।
ਤਾਂ ਤੁਸੀਂ ਆਪਣੀ ਬਣਵਾਈ ਲੈ ਲਓਗੇ?
ਫਿਰ ਆਪਾਂ ਬਣਵਾਈ ਲੈ ਲਈਦੀ ਹੈ, ਦਵਾਈਆਂ ਸਾਰੀਆਂ ਤਿਆਰ ਕਰਕੇ ਦੇ ਦਈਦੀ ਹੈ।
ਮਤਲਬ ਜਿਵੇਂ ਸਰ ਬਹੁਤ ਸਾਰੇ ਨਾ ਕਈ ਵਾਰ ਵੈਦਾਂ ਦੀਆਂ ਵੀਡੀਓ ਥੱਲੇ ਕਮੈਂਟ ਆਉਂਦੇ ਹੁੰਦੇ ਆ ਕਿ ਯਾਰ ਵੈਦਾਂ ਕੋਲੇ ਜਾ ਵੜੋ, ਤੁਸੀਂ ਆਪਣੀ ਮਾੜੀ ਜਿਹੀ ਬਿਮਾਰੀ ਦੱਸ ਦਿਓ ਤੇ ਉਹ ਤੁਹਾਡੀ ਛਿੱਲ ਲਾਹ ਲੈਂਦੇ ਆ, ਉਹ ਲੀੜੇ ਲਾਹ ਲੈਂਦੇ ਆ ਕਿ ਇੰਨਾ ਲੁੱਟਦੇ ਆ, ਲੱਖਾਂ ਰੁਪਏ ਦੀ ਦਵਾਈ ਬਣਾਉਂਦੇ ਆ। ਤੇ ਤੁਹਾਡੀ ਫਿਰ ਬਣਵਾਈ ਕਿੰਨੀ ਕੁ ਹੋਊਗੀ? ਦਵਾਈ ਤਾਂ ਬੰਦਾ ਆਪ ਲਿਆਊ ਕਿਉਂਕਿ ਉਹ ਤਾਂ ਜੇ ਉਹ ਖਰਚਾ ਆਉਣਾ ਹੋਣਾ ਹੀ ਹੈ।
ਸਰ ਬਣਵਾਈ ਕੋਈ ਗੱਲ ਨਹੀਂ, ਬੰਦੇ ਕੋਲ ਪੈਸੇ ਹੈਗੇ ਦੇ ਦੇ, ਨਹੀਂ ਹੈਗੇ ਤਾਂ ਵੀ ਕੋਈ ਗੱਲ ਨਹੀਂ, ਇੱਦਾਂ ਹੀ ਬਣਾ ਦਈਦੀ ਹੈ। ਕੁਛ ਮਰੀਜ਼ ਤਾਂ ਆਪਾਂ ਫੋਨ 'ਤੇ ਠੀਕ ਕਰ ਦਈਦੇ ਆ, ਕਿਉਂਕਿ ਉਹਨਾਂ ਨੂੰ ਇੰਨੀ ਪ੍ਰੋਬਲਮ ਹੁੰਦੀ ਨਹੀਂ ਜਿੰਨੀ ਉਹ ਦਿਮਾਗ 'ਤੇ ਹੈਵੀ ਕਰਕੇ ਬੈਠੇ ਹੁੰਦੇ ਆ, ਠੀਕ ਹੈ ਨਾ। ਉਹਨਾਂ ਨੂੰ ਇਹ ਕਹਿ ਦਈਦਾ, ਬੇਟਾ ਘਰ ਤੋਂ ਇਹ ਲੈ ਲੈ ਸਮਾਨ ਲੈ ਲੈ, ਤੇਰੀ ਰਸੋਈ ਦੇ ਵਿੱਚ ਹੀ ਪਿਆ, ਤੇ ਉੱਥੇ ਲੈ ਕੇ ਉੱਥੇ ਦਵਾਈ ਬਣਾ ਕੇ ਆਪ ਹੀ ਖਾ ਲੈ, ਸਾਡੇ ਕੋਲ ਆਉਣ ਦੀ ਲੋੜ ਹੀ ਨਹੀਂ।
ਤੇ ਸਾਡੇ ਕੋਲੇ ਆਉਣ ਦੀ ਲੋੜ ਹੀ ਨਹੀਂ। ਤੇ ਵੈਸੇ ਜਿਵੇਂ ਤੁਸੀਂ ਦੱਸ ਦਿੰਦੇ ਆ ਵੀ ਨੁਸਖਾ ਸਾਰੇ ਖੋਲ ਕੇ ਵੀ ਦੱਸ ਦਿੰਦੇ ਹੋ ਜਾਂ ਕਹਿੰਦੇ ਹੋ ਕਿ ਸਾਡੇ ਕੋਲੇ ਬਣਵਾ ਕੇ ਲੈ ਜਾਓ, ਪੰਜਾਬ ਦੇ ਵਿੱਚ ਹੋਰ ਵੀ ਕੋਈ ਵੈਦ ਇਸ ਤਰ੍ਹਾਂ ਕਰਦੇ ਕਿ ਨਹੀਂ ਕਰਦੇ?
ਹੂੰ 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 ਕੋਈ ਵੀ ਨਹੀਂ ਹੈਗਾ ਜੀ, ਇਕਲੌਤੇ ਵੈਦ ਆਪਾਂ ਹੈਗੇ ਵਾ ਜਿਹੜੇ ਕਹਿੰਦੇ ਵਾ ਦਵਾਈ ਲੈ ਆਓ ਤੇ ਆਪਣੇ ਸਾਹਮਣੇ ਹੀ ਬਣਾਓ ਤੇ ਆਪਣੇ ਆਪ ਹੀ ਖਾ ਲਓ। ਕਿਉਂ? ਇਹਦੇ 'ਚ ਮੇਨ ਗੱਲ ਕੀ ਹੈ, ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮਰਨਾ, ਹਰ ਇੱਕ ਨੇ ਮਰਨਾ, ਜਿਹਨੂੰ ਮਰਨਾ ਯਾਦ ਏ ਉਹ ਕਦੀ ਠੱਗੀ ਠੋਰੀ ਨਹੀਂ ਕਰੇਗਾ।
ਜੀ।
ਮੇਰੀ ਆਤਮਾ ਦਾ ਪਰਮਾਤਮਾ ਨਾਲ ਮਿਲਨ ਹੋਣਾ, ਜੇ ਵੈਦ ਬਣ ਕੇ ਮੈਂ ਲੋਕਾਂ ਨਾਲ ਠੱਗੀਆਂ ਠੋਰੀਆਂ ਕਰਾਂਗਾ ਤੇ ਪਰਮਾਤਮਾ ਨਾਲ ਮਿਲਨ ਨਹੀਂ ਹੋਏਗਾ, ਮੈਨੂੰ ਫਿਰ 84 ਦੇ ਜੂਨ ਵਿੱਚ ਭੁਗਤਣਾ ਪੈਣਾ। ਮੈਂ ਕਿਉਂ ਭੁਗਤਾਂ 84 ਦੀ ਜੂਨ?
ਜੀ।
ਠੀਕ ਨਾ, ਮੈਂ ਆਪਣਾ ਆਤਮਾ ਦਾ ਮੇਲ ਪਰਮਾਤਮਾ ਦੇ ਨਾਲ ਕਰਨਾ ਹੈ, ਠੀਕ ਨਾ, ਨਾ ਕਿ ਠੱਗੀਆਂ ਠੋਰੀਆਂ ਕਰਕੇ ਫਿਰ 84 ਦੇ ਜੂਨ ਵਿੱਚ ਨਹੀਂ ਮੈਂ ਬਹਿਣਾ।
ਜੀ। ਜੀ।
ਠੀਕ ਹੈ ਨਾ? ਕਹਿੰਦੇ ਸਮਾਨ 100 ਬਰਸ ਦਾ ਇਕੱਠਾ ਕਰੀ ਜਾਂਦਾ, ਪਲ ਦੀ ਖਬਰ ਨਹੀਂ ਅੱਗੇ ਸਵਾਸ ਆਣੇ ਜਾਂ ਨਹੀਂ ਆਣੇ।
ਜੀ।
ਠੀਕ ਨਾ? ਆਪਾਂ ਏਦਾਂ ਠੱਗਾ ਠੋਰੀਆਂ ਕਰਕੇ ਕਾਰਾਂ ਬਣਾ ਲਈਏ, ਕੋਠੀਆਂ ਬਣਾ ਲਈਏ, ਪਲ ਦਾ ਸਾਨੂੰ ਪਤਾ ਨਹੀਂ ਕਿ ਅਗਲਾ ਪਲ, ਅਗਲਾ ਸਾਹ ਸਾਨੂੰ ਆਣਾ ਜਾਂ ਨਹੀਂ ਆਣਾ।
ਜੀ।
ਲੋਕਾਂ ਨੂੰ ਪਰਮਾਤਮਾ ਵਿਸਰ ਗਿਆ, ਉਹ ਭੁੱਲ ਚੁੱਕੇ ਆ, ਠੀਕ ਨਾ?
ਜੀ।
ਤਦੀ ਉਹ ਠੱਗੀਆਂ ਠੋਰੀਆਂ ਤੇ ਆਏ ਆ।
ਬਿਲਕੁਲ।
ਸਾਨੂੰ ਯਾਦ ਏ ਕਿ ਹਾਂ ਵੀ ਸਾਡੀ ਵੀ ਮੌਤ ਆਣੀ ਹੈ।
ਜੀ।
ਜੇ ਆਪਾਂ ਠੱਗੀਆਂ ਠੋਰੀਆਂ ਤੇ ਉਤਰਾਂਗੇ, ਆਪਾਂ ਚੋਰੀਆਂ ਤੇ ਉਤਰਾਂਗੇ, ਤੇ ਆਪਾਂ ਉੱਥੇ ਕੀ ਸ਼ਕਲ ਦਿਖਾਣੀ ਹੈ, ਕੀ ਸੱਚੇ ਪਰਮਾਤਮਾ ਨਾਲ ਆਪਾਂ ਵਾਅਦਾ ਕਰਕੇ ਆਏ ਸੀਗੇ ਤੇ ਆਪਾਂ ਕਰ ਕੀ ਰਹੇ ਵਾ।
ਜੀ।
ਹੁਣ ਇੱਕ ਟੀਚਰ ਹੈ, ਠੀਕ ਨਾ, ਉਹਦਾ ਫਰਜ਼ ਹੈ ਕਿ ਆਪਣੇ ਸਟੂਡੈਂਟ ਨੂੰ ਵਧੀਆ ਸਿੱਖਿਆ ਦੇਣੀ, ਵਧੀਆ ਅਕਲ ਦੇਣੀ।
ਜੀ। ਜੀ।
ਜ਼ਰੂਰੀ ਨਹੀਂ ਕਿ ਪੜ੍ਹਾਈ ਦੇਣਾ, ਉਹਨੂੰ ਸਮਾਜ ਵਿੱਚ ਜੀਣ ਦਾ ਸਲੀਕਾ ਵੀ ਸਿਖਾਉਣਾ, ਠੀਕ ਨਾ, ਕਿ ਕਿਵੇਂ ਜੀਣਾ, ਕਿਵੇਂ ਰਹਿਣਾ।
ਜੀ। ਜੀ। ਬਿਲਕੁਲ।
ਤੁਸੀਂ ਪੱਤਰਕਾਰ ਹੋ, ਤੁਹਾਡਾ ਸਭ ਤੋਂ ਵੱਡਾ ਫਰਜ਼ ਬਣਦਾ ਕਿ ਸਹੀ ਖਬਰ, ਸੱਚ ਦਿਖਾਣਾ।
ਜੀ। ਸੱਚ ਦਿਖਾਉਣਾ। ਜੀ।
ਜਿਹੜੀ ਖਬਰ ਦੇ ਨਾਲ ਦੰਗੇ ਹੁੰਦੇ ਆ ਜਾਂ ਕੁਛ ਹੁੰਦਾ, ਖਬਰ ਨੂੰ ਲੁਕੋ ਲੈਣਾ, ਠੀਕ ਨਾ?
ਲੁਕੋ ਲੈਣਾ।
ਇਹ ਤੁਹਾਡਾ ਧਰਮ ਹੈ। ਐਦਾਂ ਮੇਰਾ ਜਿਹੜਾ ਧਰਮ ਹੈ ਸਭ ਤੋਂ ਵੱਡਾ, ਮੈਂ ਹਿੰਦੂ ਵਾ, ਮੇਰਾ ਹਿੰਦੂ ਧਰਮ ਨਹੀਂ ਹੈ, ਉਹ ਬਾਅਦ ਵਿੱਚ ਹੈ, ਉਹ ਸਾਡਾ ਮਜ਼ਹਬ ਹੈ ਹਿੰਦੂ।
ਜੀ।
ਮੇਰਾ ਜਿਹੜਾ ਧਰਮ ਹੈ, ਅਗਰ ਮੈਂ ਵੈਦ ਦੀ ਕੁਰਸੀ ਤੇ ਬੈਠਾ ਵਾ ਨਾ, ਤੇ ਮੇਰਾ ਧਰਮ ਹੈ ਆਪਣੇ ਮਰੀਜ਼ ਨੂੰ ਠੀਕ ਕਰਨਾ, ਨਾ ਕਿ ਉਹਦੀ ਜੇਬ ਵਿੱਚ ਦੇਖਣਾ ਕਿ ਇਹ ਕਾਰ ਤੇ ਆਇਆ ਜਾਂ ਮੋਟਰਸਾਈਕਲ ਤੇ ਆਇਆ ਜਾਂ ਆਟੋ ਤੇ ਆਇਆ, ਉਹਦੇ ਮੁਤਾਬਿਕ ਮੈਂ ਤੇਰੇ ਕੋਲ ਪੈਸਾ ਮੰਗ ਲਵਾਂ, ਠੀਕ ਹੈ ਨਾ?
ਬਿਲਕੁਲ ਜੀ, ਸੇਵਾ ਕਰਨਾ। ਜੀ। ਜੀ।
ਇਹ ਚੀਜ਼ ਉਹੀ ਕਰੇਗਾ ਜਿਹਨੂੰ ਰੱਬ ਯਾਦ ਹੋਏਗਾ, ਜਿਹਨੂੰ ਰੱਬ ਚੇਤੇ ਹੋਏਗਾ।
ਬਿਲਕੁਲ।
ਜਿਹਨੂੰ ਰੱਬ ਚੇਤੇ ਨਹੀਂ ਹੈਗਾ, ਉਹਨੇ ਤੇ ਦੂਸਰੀ ਜੇਬ ਦੇਖਣੀ ਹੈ ਕਿ ਇਹ ਬੰਦਾ ਦੇ ਕਾਰ ਤੇ ਆਇਆ ਜੀ, ਜੋ ਹੈਗਾ ਕਢਾ ਲਓ, ਠੀਕ ਹੈ ਨਾ?
ਜੀ।
ਸਾਡੇ ਲਈ ਚਾਹੇ ਰਿਕਸ਼ੇ ਤੇ ਆਵੇ, ਚਾਹੇ ਸਾਡੇ ਕੋਲ 40, ਮੇਰੀ ਜਿਹੜੀ ਮਰਦਾਨਾ ਕਮਜ਼ੋਰੀ ਦੀ ਦਵਾਈ 80 ਰੁਪਏ ਤੋਂ ਸ਼ੁਰੂ ਹੈ।
80 ਰੁਪਏ ਤੋਂ?
ਹਾਂਜੀ, 80 ਰੁਪਏ ਤੋਂ ਸ਼ੁਰੂ ਹੈ। ਮੇਰੇ ਕੋਲ ਇੱਕ ਇੱਕ ਦਿਨ ਦੀ ਮਰੀਜ਼ ਦਵਾਈ ਲੈ ਕੇ ਜਾਂਦੇ ਆ, ਇੱਕ ਇੱਕ ਦਿਨ ਦੀ, ਕਿ ਵੈਦ ਜੀ ਮੇਰੇ ਕੋਲ 80 ਰੁਪਏ ਹੈਗੇ ਆ, ਦਵਾਈ ਦੇ ਦਿਓ।
ਅੱਛਾ ਜੀ।
ਹਾਂਜੀ,
ਤੇ ਨਹੀਂ ਤਾਂ ਵੈਦ ਮੈਂ ਤਾਂ ਇਹ ਜਿਹੇ ਵੀ ਦੇਖੇ ਜਿਹੜੇ ਕਹਿੰਦੇ ਕਿ 80,000 ਦੇ ਉੱਤੇ ਤਾਂ ਠੀਕ ਹੋਵੋਗੇ।
ਇਹੀ ਗੱਲ, ਜਿੱਥੇ ਦੇਖੋ ਜਿੱਥੇ ਮਹਿੰਗੀ ਦਵਾਈ ਆਣੀ ਹੈ, ਮੈਂ ਮਰੀਜ਼ ਨੂੰ ਕਹਿੰਦਾ ਦੇਖੋ ਜੀ ਮਹਿੰਗੀ ਦਵਾਈ ਹੈ, ਮੈਂ ਤੁਹਾਨੂੰ ਲਿਖ ਦਿੰਦਾ, ਤੁਸੀਂ ਲੈ ਆਓ। ਬੰਦਾ ਆਪਣੇ ਹੱਥੀਂ ਪੈਸੇ ਖਰਚੇਗਾ, ਮਾਰਕੀਟ ਵਿੱਚ ਦੇਖ ਕੇ ਆਏਗਾ, ਮੇਰੇ ਸਾਹਮਣੇ ਬਣਾਏਗਾ, ਉਹਦੇ ਮਨ ਨੂੰ ਤਸੱਲੀ ਹੋਏਗੀ ਕਿ ਮੈਂ ਇੰਨੇ ਦੀਆਂ ਦਵਾਈਆਂ ਲੈ ਕੇ ਆਇਆ ਵਾ ਤੇ ਮੇਰੇ ਸਾਹਮਣੇ ਦਵਾਈ ਬਣੀ ਹੈ, ਕੋਈ ਠੱਗੀ ਠੋਰੀ ਨਹੀਂ ਹੋਈ।
ਜੀ। ਜੀ।
ਜੇ ਮੈਂ ਲਿਆ ਕੇ ਪੀਸ ਕੇ ਉਹਨੂੰ ਦੇ ਦੇਵਾਂ, ਉਹਦੇ ਮਨ ਵਿੱਚ ਇਹੀ ਰਹਿਣਾ, ਪਤਾ ਨਹੀਂ ਵੈਦ ਜੀ ਨੇ ਕਿਹਾ ਸੀਗਾ ਸਵਰਨ ਭਸਮ ਪਾਈ ਏ, ਮੈਂ ਚਾਂਦੀ ਭਸਮ ਪਾਈ ਏ, ਪਾਈ ਜਾਂ ਨਹੀਂ ਪਾਈ, ਮੇਰੇ ਕੋਲ ਪੈਸੇ ਤੇ ਨਹੀਂ ਠੱਗ ਲਏ। ਉਹਨੇ ਸੋਚੀ ਜਾਣਾ, ਸੋਚ ਸੋਚ ਕੇ ਉਹਨੇ ਠੀਕ ਹੀ ਨਹੀਂ ਹੋਣਾ, ਉਹਨੂੰ ਦਵਾਈ ਅਸਰ ਹੀ ਨਹੀਂ ਕਰਨੀ ਆ।
ਜੇ ਕੋਈ ਸਵਰਨ ਭਸਮ ਜਾਂ ਚਾਂਦੀ ਭਸਮ ਜਾਂ ਕੁਝ ਵੀ ਲਿਆ ਕੇ ਤੁਹਾਡੇ ਸਾਹਮਣੇ ਰਲਾ ਲੇ ਚਾਹੇ,
ਹਾਂਜੀ, ਆਪਾਂ ਤੇ ਕਹੀਦਾ ਜਿਹੜੀ ਦਵਾਈ ਆ ਮਹਿੰਗੀਆਂ ਹੁੰਦੀਆਂ, ਉਹਨਾਂ ਦੇ ਸਾਹਮਣੇ ਹੀ ਦਵਾਈਆਂ ਤਿਆਰ ਕਰੀਦੀ ਆਪਾਂ।
ਕਿਉਂਕਿ ਨਹੀਂ ਫਿਰ ਬੰਦੇ ਦੇ ਦਿਮਾਗ ਨੂੰ ਤਸੱਲੀ ਨਹੀਂ ਰਹਿੰਦੀ, ਤੇ ਜਦੋਂ ਤਸੱਲੀ ਨਹੀਂ ਰਹਿੰਦੀ ਤਾਂ ਫਿਰ ਉਹਨੂੰ ਕਈ ਵਾਰ ਰਿਜ਼ਲਟ ਵੀ ਨਹੀਂ ਆਉਂਦਾ।
ਬਸ ਸਭ ਤੋਂ ਮੇਨ ਜਿਹੜੀ ਗੱਲ ਹੈ ਜੀ, ਮਰਦਾਨਾ ਕਮਜ਼ੋਰੀ ਦੇ ਵਿੱਚ ਮਨ ਨੂੰ ਤਸੱਲੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ।
ਜਦੋਂ ਮਨ ਨੂੰ ਤਸੱਲੀ ਹੋਏਗੀ ਤਾਂ ਮਨ ਸ਼ਾਂਤ ਹੋਏਗਾ, ਫਿਰ ਦਵਾਈ ਅਸਰ ਵੀ ਕਰੇਗੀ। ਜੇ ਮਨ ਨੂੰ ਤਸੱਲੀ ਨਹੀਂ ਹੋਏਗੀ ਤੇ ਜਿੰਨੀ ਮਰਜ਼ੀ ਮਹਿੰਗੀ ਦਵਾਈ ਖਾ ਲਓ, ਕੋਈ ਫਾਇਦਾ ਨਹੀਂ ਹੈਗਾ।
ਜੇ ਸਰ ਤੁਹਾਡੇ ਕੋਲ ਕੋਈ ਬੰਦਾ ਰੈਡੀਮੇਡ ਦਵਾਈ ਲੈ ਕੇ ਜਾਂਦਾ ਬਣੀ ਬਣਾਈ, ਤਾਂ ਉਹਦੇ ਵਿੱਚ ਵੀ ਤਸੱਲੀ ਆ ਵੀ ਕੋਈ ਸਟੀਰੋਇਡ ਜਾਂ ਕੈਮੀਕਲ ਜਾਂ ਕੋਈ ਗੋਲੀਆਂ ਨਹੀਂ ਰਗੜੀਆਂ ਆਪਣੀਆਂ?
ਮੈਂ ਕਹਿੰਦਾ ਮੇਰੀ ਦਵਾਈ ਹਰ ਇੱਕ ਪੈਕਿੰਗ ਮਰੀਜ਼ ਦੇ ਸਾਹਮਣੇ ਖੋਲੀ ਜਾਂਦੀ ਹੈ, ਮਰੀਜ਼ ਦੇ ਸਾਹਮਣੇ ਤਿਆਰ ਹੁੰਦੀ ਹੈ, ਠੀਕ ਹੈ ਨਾ? ਕੋਈ ਹਿਡਨ ਸਾਡੇ 'ਚ ਹੈਗਾ ਹੀ ਨਹੀਂ ਕਿ ਆਪਾਂ ਇਹ ਪੀਸੀ ਦਵਾਈ ਚੱਕੀਏ ਤੇ ਪਾ ਕੇ ਦੇ ਦਈਏ, ਕੋਈ ਹੈਗਾ ਹੀ ਨਹੀਂ।
ਜੀ। ਤੇ ਵੈਦ ਸਾਹਿਬ ਬਵਾਸੀਰ
ਨਾਲੇ ਜਿਹੜੀ ਉਹ ਦਵਾਈ ਤੁਸੀਂ ਕਹਿੰਦੇ ਹੋ ਸਟੀਰਾਇਡ, ਉਹ ਤੇ ਖਾਂਦੇ ਸਿਰ ਪਕੜ ਲੈਣਾ, ਹਾਰਟ ਬੀਟ ਤੇਜ਼ ਹੋ ਜਾਣੀ ਹੈ, ਠੀਕ ਹੈ ਨਾ?
ਜੀ,
ਉਹ ਤੇ ਖਾਂਦੇ ਹੀ ਪਤਾ ਲੱਗ ਜਾਣਾ ਕਿ ਹਾਂ ਵੀ ਮੈਂ ਕੋਈ ਇੰਗਲਿਸ਼ ਦਵਾਈ ਖਾਧੀ ਹੈ, ਠੀਕ ਹੈ ਨਾ?
ਠੀਕ ਹੈ ਜੀ।
ਮੇਰੀ ਦਵਾਈ ਨਾਲ ਨਾ ਤੇ ਕਦੀ ਕੋਈ ਸਿਰ ਪਕੜਿਆ ਜਾਏਗਾ, ਨਾ ਹਾਰਟ ਬੀਟ ਤੇਜ਼ ਹੋਏਗੀ, ਬਿਲਕੁਲ ਨੋਰਮਲ ਬੰਦਾ ਰਹੇਗਾ ਜਿਵੇਂ ਰੂਟੀਨ ਵਿੱਚ ਰਹਿੰਦਾ।
ਤੇ ਵੈਦ ਸਾਹਿਬ ਜਿਵੇਂ ਬਵਾਸੀਰ ਦੀ ਤੁਸੀਂ ਦਵਾਈ ਦਿੰਦੇ ਹੋ, ਮਰਦਾਨਾ ਕਮਜ਼ੋਰੀ ਦਵਾਈ ਦਿੰਦੇ, ਇਸ ਤੋਂ ਇਲਾਵਾ ਤੁਹਾਡੇ ਕੋਲੇ ਹੋਰ ਕਾਹਦੀਆਂ ਕਾਹਦੀਆਂ ਦਵਾਈਆਂ?
ਮੇਰੇ ਕੋਲ ਲੀਵਰ ਫੈਟੀ ਦੀ ਦਵਾਈ ਹੁੰਦੀ ਜੀ, ਲੀਵਰ ਜਿਵੇਂ ਮਰਜ਼ੀ ਫੈਟੀ ਹੋਵੇ, ਲੀਵਰ ਸਰੋਸਿਸ ਹੋਵੇ, ਠੀਕ ਹੈ, ਬਿਲਕੁਲ ਆਪਾਂ ਠੀਕ ਕਰ ਦਈਦਾ।
ਜੀ ਜੀ, ਠੀਕ ਹੈ ਜੀ।
ਹਾਂਜੀ, ਗੁਰਦੇ ਦੀ ਪੱਥਰੀ ਹੋਵੇ, 10 ਦਿਨਾਂ ਦੇ ਵਿੱਚ ਬਿਲਕੁਲ ਦੂਰ ਕਰ ਦਈਦੀ ਹੈ। ਅਸਰ ਜਿਹੜਾ ਹੈਗਾ ਤੀਜੇ ਦਿਨ ਤੋਂ ਸ਼ੁਰੂ ਹੋ ਜਾਂਦਾ ਹੈ।
ਨਹੀਂ, ਗੁਰਦੇ ਦੀ ਪੱਥਰੀ ਤਾਂ ਕਹਿੰਦੇ ਕਿ ਆਪਰੇਸ਼ਨ ਤੋਂ ਬਿਨਾਂ ਨਿਕਲਦੀ ਨਹੀਂ
ਨਹੀਂ ਨਹੀਂ, ਉਹ ਪੀਤੇ ਦੀ ਹੁੰਦੀ ਸਰ। ਉਹ ਹਾਂ, ਗੁਰਦੇ ਦੀ ਪੱਥਰੀ ਨਿਕਲ ਜਾਂਦੀ, ਗੁਰਦੇ ਕਿਡਨੀ ਦੀ ਪੱਥਰੀ ਨਿਕਲ ਜਾਂਦੀ, ਪੀਤੇ ਦੀ ਨਹੀਂ ਨਿਕਲਦੀ, ਠੀਕ ਹੈ ਨਾ?
ਗੁਰਦੇ ਦੀ ਪੱਥਰੀ।
ਸਰਵਾਈਕਲ ਦੀ ਪ੍ਰੋਬਲਮ ਹੋਵੇ, ਮਾਈਗ੍ਰੇਨ ਹੋਵੇ, ਮਾਈਗ੍ਰੇਨ ਆਪਾਂ 3 ਦਿਨਾਂ 'ਚ ਠੀਕ ਕਰ ਦਈਦਾ ਜੀ, ਗਰੰਟਡ ਠੀਕ ਕਰ ਦਈਦਾ, ਉਹ ਵੀ ਉਹਨਾਂ ਦੇ ਘਰ ਦੇ ਉਪਚਾਰ ਦੇ ਨਾਲ।
ਅੱਛਾ, ਉਹ ਅੱਛਾ, ਤੇ ਉਹ ਫਿਰ ਦੱਸ ਦਈਏ ਸਰ ਫਾਰਮੂਲਾ?
ਹਾਂਜੀ, ਹਾਂਜੀ, ਉਪਚਾਰ ਹੀ ਦੱਸ ਦੇਵਾਂਗੇ, ਦਵਾਈਆਂ ਦੀ ਲੋੜ ਹੀ ਨਹੀਂ, ਮਾਈਗ੍ਰੇਨ 3 ਦਿਨਾਂ 'ਚ ਦੂਰ ਕਰ ਦੇਵਾਂਗੇ।
ਚੱਲਦੀ ਵੀਡੀਓ 'ਚ ਵੀ ਦੱਸ ਸਕਦੇ ਸਰ ਕਿ ਬਾਅਦ 'ਚ ਦੱਸਣਾ?
ਨਹੀਂ, ਜਦੋਂ ਕੋਈ ਆਏਗਾ, ਜਿਹਨੂੰ ਲੋੜ ਹੈ ਤੇ ਉਹ ਆਏਗਾ ਤੇ ਫਿਰ ਦੱਸਾਂਗੇ ਨਾ ਉਹਨੂੰ।
ਉਦੋਂ ਦੱਸ ਦਿਓ। ਠੀਕ ਹੈ ਜੀ।
ਹਾਂਜੀ,
ਤੇ ਹੋਰ ਵੈਸੇ ਸਭ ਕੁਝ ਕਹਿਣਾ ਹੋਵੇ ਤੁਸੀਂ ਆਪਣੇ ਵੱਲੋਂ?
ਮੈਂ ਇਹੀ ਕਹਿਣਾ ਹੈ ਕਿ ਜਦ ਤੁਸੀਂ ਜਿਹੜੇ ਮਰਦਾਨਾ ਕਮਜ਼ੋਰੀ ਦੇ ਮਰੀਜ਼ ਹੈਗੇ ਆ, ਉਹ ਤਦ ਤੱਕ ਠੀਕ ਨਹੀਂ ਹੋ ਸਕਦੇ ਜਦ ਤੱਕ ਉਹ ਆਪਣੀ ਅੱਖੀਂ ਦਵਾਈ ਨਹੀਂ ਬਣਾਉਂਦੇ।
ਜੀ ਜੀ, ਠੀਕ ਹੈ ਜੀ,
ਉਹਨਾਂ ਦੀ ਉਮਰ 60 ਸਾਲ ਹੈ, 70 ਸਾਲ ਹੈ, ਜਿੰਨੀ ਮਰਜ਼ੀ ਸ਼ੂਗਰ ਹੈ, ਸ਼ੂਗਰ ਦੇ ਕਾਰਨ ਮਰਦਾਨਾ ਕਮਜ਼ੋਰੀ ਆ ਗਈ ਹੈ, ਜਿਹੜਾ ਆਪਣਾ ਪ੍ਰਾਈਵੇਟ ਪਾਰਟ ਹੈਗਾ ਸ਼ਰਿੰਕ ਹੋ ਚੁੱਕਾ ਹੈ, ਬੱਚੇ ਦੀ ਤਰ੍ਹਾਂ ਹੋ ਚੁੱਕਾ ਹੈ, ਉਹ ਉਨੀ ਦੇਰ ਤੱਕ ਬੰਦਾ ਠੀਕ ਨਹੀਂ ਹੋਏਗਾ ਜਿੰਨੀ ਦੇਰ ਤੱਕ ਆਪਣੇ ਸਾਹਮਣੇ ਦਵਾਈ ਨਹੀਂ ਬਣਾਏਗਾ।
ਠੀਕ ਹੈ ਜੀ,
ਜਦੋਂ ਆਪਣੇ ਸਾਹਮਣੇ ਦਵਾਈ ਬਣਵਾਏਗਾ, ਉਹਦੇ ਮਨ ਨੂੰ ਤਸੱਲੀ ਹੋਏਗੀ ਤੇ ਉਹ 100% ਠੀਕ ਹੋਏਗਾ।
ਠੀਕ ਹੈ ਜੀ। ਧੰਨਵਾਦ ਜੀ ਵੈਦ ਸਾਹਿਬ। ਤਾਂ ਇਹ ਸੀਗੇ ਵੈਦ ਸਾਹਿਬ ਜਿਹੜੇ ਕਿ ਚੈਲੰਜ ਕਰਦੇ ਕਿ ਪੰਜਾਬ ਦੇ ਵਿੱਚ ਅਸੀਂ ਇਕੱਲੇ ਵੈਦ ਹੈਗੇ ਜਿਹੜੇ ਕਹਿੰਦੇ ਕਿ ਸਾਡੇ ਕੋਲੋਂ ਮਰਦਾਨਾ ਕਮਜ਼ੋਰੀ ਦੇ ਜਾਂ ਹੋਰ ਕੋਈ ਵੀ ਦਵਾਈ ਹੈ ਜਿਹੜੀ ਤੁਸੀਂ ਆਪਣੇ ਆਪ ਮਾਰਕੀਟ ਦੇ ਵਿੱਚੋਂ ਖਰੀਦ ਕੇ ਲੈ ਆਓ, ਸਾਡੇ ਸਾਹਮਣੇ ਬਣਵਾ ਕੇ, ਪਿਸਾ ਕੇ, ਤਿਆਰ ਕਰਵਾ ਕੇ ਲੈ ਜਾਓ, ਇਹ ਗਰੰਟੀ ਕਰਦੇ ਆ। ਤੇ ਇਹਨਾਂ ਕੋਲੇ ਜਿਹੜੀਆਂ ਦਵਾਈਆਂ ਆਉਂਦੀਆਂ ਉਹ ਵੀ ਬਾਹਰਲੀਆਂ ਆਉਂਦੀਆਂ, ਜਿਵੇਂ ਕਹਿ ਲਈਏ ਅਫਗਾਨ ਦੀ ਜਿਹੜੀ ਮਜੂਨ ਆਉਂਦੀ ਹੈ ਉਹ ਇਹ ਤਿਆਰ ਕਰਕੇ ਉਹਦੇ ਵਿੱਚ ਹੋਰ ਆਈਟਮਾਂ ਪਾ ਕੇ ਦਿੰਦੇ ਆ। ਤੇ ਉਹ ਤੁਸੀਂ ਆਪਣੀ ਤਸੱਲੀ ਦੇ ਨਾਲ ਆਪਣੇ ਸਾਹਮਣੇ ਤਿਆਰ ਕਰਵਾ ਕੇ ਲੈ ਕੇ ਜਾਓ ਤਾਂ ਉਹਦੇ ਨਾਲ ਤੁਹਾਨੂੰ ਜਿਹੜਾ ਰਿਜ਼ਲਟ ਹੈ ਉਹ ਵੀ 100% ਆਊਗਾ। ਸੋ ਤੁਸੀਂ ਇੱਥੇ ਆਉਣਾ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ ਖਰੈਤੀ ਲਾਲ ਆਯੁਰਵੈਦਿਕ ਸੈਂਟਰ, ਸ਼੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਉਹਨਾਂ ਨੂੰ ਬਿਲਕੁਲ ਸਾਹਮਣੇ, Samrala Chowk, Ludhiana। ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਕੋਈ ਵੀ ਤੁਸੀਂ ਦਵਾਈ ਲੈਣੀ ਆ ਨਾ ਤਾਂ ਇਹ ਨੰਬਰ ਤੇ ਕਾਲ ਕਰਕੇ ਆ ਸਕਦੇ ਹੋ ਜੀ। ਤੇ ਬਾਕੀ ਤੁਹਾਡੇ ਆਸ-ਪਾਸ ਕੋਈ ਵੀ ਮਰੀਜ਼ ਆ ਨਾ ਇਸ ਤਰ੍ਹਾਂ ਦੇ, ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਦਾ ਜਿਹੜਾ ਭਲਾ ਹੋ ਸਕੇ। ਧੰਨਵਾਦ ਜੀ।